ਉਹ ਸਾਹਿਲ ਭਾਜੀ, ਕਿਵੇਂ ਸੜਕਾਂ ਤੇ ਬੈਠੇ ਹੋ ਰਾਤ ਨੂੰ?
ਹਾਂਜੀ।
ਮੈਂ ਨਾਲ ਤੁਸੀਂ ਕਹਿੰਦੇ ਟਰੱਕ ਨਹੀਂ ਆਣਾ।
ਉਹ ਯਾਰ ਬਾਈ, ਮੈਂ ਵੇਟ ਤਾਂ ਉਹੀ ਕਰੀ ਜਾਂਦਾ ਤੇ ਪਤਾ ਨਹੀਂ ਹੁਣੇ ਲਾਇਆ ਸੀ ਫੋਨ, ਕਹਿੰਦੇ ਵੀ ਚੱਲਿਆ ਹੋਇਆ ਤੁਹਾਡਾ ਟਰੱਕ ਟਰਾਂਸਪੋਰਟ ਤੇ ਪਹੁੰਚ ਗਿਆ।
ਹਾਂ, ਉਹ ਭਾਜੀ ਮੈਂ ਕੈਮਰਾ ਲੈ ਕੇ ਆਇਆ ਸੀ, ਮੈਂ ਕਿਹਾ ਵੀਡੀਓ ਬਣਾਵਾਂਗੇ ਆਪਾਂ।
ਉਹ ਨਹੀਂ ਭਾਜੀ, ਮੈਂ ਦਿਖਾਊਂਗਾ ਮਾਲ ਸਾਰਾ ਦਿਖਾਊਂਗਾ, ਵੈਰਾਈਟੀ ਮੇਰੇ ਕੋਲੇ ਆਊਗੀ, ਯਕੀਨ ਨਹੀਂ ਵੀਰੇ ਨਹੀਂ, ਮੈਂ ਤਾਂ ਹੀ ਵੇਟ ਕਰ ਰਿਹਾ ਵੀ ਮੈਂ ਅੱਜ ਘਰੇ ਨਹੀਂ ਜਾਣਾਗਾ, ਮੈਂ ਉਰੇ ਮਾਲ ਉਤਰਵਾ ਕੇ ਪੂਰਾ ਹੀ ਪਾਰਸਲ ਗਿਣਾ ਕੇ ਫੇਰ ਘਰੇ ਜਾਊਂਗਾ।
ਝੂਠ ਨਾ ਮਾਰੋ, ਝੂਠ ਤਾਂ ਨਹੀਂ ਮਾਰ ਰਹੇ? ਠੀਕ ਹੈ, ਉਰੇ ਵੇਟ ਕਰ। ਲੋ ਜੀ, ਜਿਹੜੇ ਆਪਣੇ ਸਾਹਿਲ ਜੀ ਵੇਟ ਕਰ ਰਹੇ ਆ, ਟਰੱਕ ਆਣਾ ਬਹੁਤ, ਮਤਲਬ ਕਿ ਐ ਲਾ ਲਓ ਆਫਰਾਂ ਤੇ ਸੂਟ ਦੇਣੇ ਆ ਇਹਨਾਂ ਨੇ ਤੁਹਾਨੂੰ, ਤੇ ਟਰੱਕ ਆਉਣ ਵਾਲਾ, ਉਹਦੀ ਵੇਟ ਕਰ ਰਹੇ ਆ ਸਾਹਿਲ ਭਾਜੀ।
ਬਿਲਕੁਲ ਜੀ ਬਿਲਕੁਲ, ਮੈਂ ਜਮਾ ਪੰਜਾਹ ਪਰਸੈਂਟ ਵਾਲੇ ਬਹੁਤ ਮੇਰੇ ਕੋਲ ਪਾਰਸਲ ਆ ਚੁੱਕੇ ਆ ਸਾਰੇ ਦੇ ਸਾਰੇ, ਬਸ ਮਾਲ ਉੱਤਰ ਜੇ ਤੁਹਾਨੂੰ ਖੋਲ ਕੇ ਸਿੰਗਲ ਸਿੰਗਲ ਪੀਸ ਦਿਖਾਵਾਂਗੇ।
ਠੀਕ ਹੈ ਭਾਜੀ, ਵੀਡੀਓ 'ਚ ਦਿਖਾਵਾਂਗੇ ਤੁਹਾਨੂੰ, ਬਹੁਤ ਘੱਟ ਰੇਟਾਂ ਦੇ ਸੂਟ ਆਣਗੇ,
ਮੈਂ ਕਿਹਾ ਤੁਸੀਂ ਪੂਰੇ ਐਂ ਲਾ ਲਓ ਹੀ ਰੱਖੜਿਆ ਪੂਰੇ ਤਿਉਹਾਰ ਤੇ ਤੁਹਾਨੂੰ ਮੌਜਾਂ ਕਰਾ ਦੇਣੀ ਹੈ ਤੇ ਇੰਨੇ ਘੱਟ ਰੇਟ ਦੇਣੇ ਆ।
ਮੌਜਾਂ ਕਰਾ ਦੇਣੀ ਹੈ ਜੀ। ਤੁਸੀਂ ਬਸ ਵੀਡੀਓ 'ਚ ਬਣੇ ਰਹੀਓ ਸਾਡੇ ਨਾਲ ਜੀ, ਧੰਨਵਾਦ।
ਹਾਂਜੀ ਵੀਰੇ, ਜਿੰਨਾ ਪਾਰਸਲਾਂ ਦਾ ਆਪਾਂ ਸਵੇਰ ਤੋਂ ਵੇਟ ਕਰ ਰਹੇ ਸੀਗੇ ਉਹ ਪਾਰਸਲ ਗਏ ਨੇ ਆ। ਬਹੁਤ ਮਾਲ ਆ ਗਿਆ ਆਪਣੇ ਕੋਲੇ ਪੰਜਾਹ ਪਰਸੈਂਟ ਆਫ ਦਾ। ਆਹ ਦੇਖੋ ਜੀ, ਪ੍ਰਦੀਪ ਜੀ ਜਿਹੜੇ ਆ ਆਪਾਂ ਨੂੰ ਦਿਖਾ ਰਹੇ ਨੇ, ਆ ਸਾਰੇ ਪਾਰਸਲ ਆਪਣੇ ਕੋਲੇ ਆ ਗਏ ਆ ਤੇ ਇਹ ਸਾਰੇ ਦੇ ਸਾਰੇ ਓਪਨ ਕਰ ਦੇਣੇ ਵੀਰੇ ਆਪਾਂ, ਠੀਕ ਹੈ ਨਾ। ਤੁਸੀਂ ਆਉਣਾ ਦਾਜਵਰੀ ਵਾਲੇ ਸੂਟ ਲੈਣ, ਪਾਰਟੀ ਵੇਅਰ ਸੂਟ ਲੈਣ ਤਾਂ ਆਪਣੇ ਕੋਲ ਹੀ ਆਉਣਾ ਹੈਗਾ। ਆਹ ਦੇਖੋ, ਆ ਪ੍ਰਦੀਪ ਜੀ ਮੇਰੇ ਨਾਲ ਨੇ, ਸਾਰੇ ਮਿਲ ਕੇ ਅਸੀਂ ਪਾਰਸਲ ਖੋਲ੍ਹਣੇ ਨੇ, ਠੀਕ ਹੈ। ਸਾਰੀ ਤੁਹਾਨੂੰ ਵੈਰਾਈਟੀ ਦਿਖਾਵਾਂਗੇ, ਕੱਲਾ ਕੱਲਾ ਪੀਸ ਤੁਹਾਨੂੰ ਦਿਖਾਵਾਂਗੇ। ਪ੍ਰਦੀਪ ਜੀ ਜਿਵੇਂ ਕਹਿ ਰਹੇ ਨੇ ਕਿ ਹਾਂ ਵੀ ਸਹੀ ਪੀਸ ਹੈ। ਲਓ ਵੀਰੇ, ਲਓ ਮੇਰੀ ਭੈਣਾਂ ਲਈ ਆ ਗਈਆਂ ਆਫਰਾਂ। ਜਿਹੜੇ ਆਪਾਂ ਪਾਰਸਲਾਂ ਦੀ ਕਰ ਰਹੇ ਸੀ ਨਾ ਵੇਟ ਵੀਰੇ, ਉਹ ਪਾਰਸਲ ਸਾਰੇ ਖੁੱਲ ਚੁੱਕੇ ਨੇ। ਦੇਖੋ ਕਿੰਨੇ ਪਿਆਰੇ ਢੰਗ ਨਾਲ ਸਜਾਏ ਹੋਏ ਆ ਸੂਟ। ਇਹ ਸੂਟ ਵੀਰੇ ਕੋਈ ਹਜ਼ਾਰ, ਗਿਆਰਾਂ, ਬਾਰਾਂ ਸੌ ਦੀ ਰੇਂਜ ਵਾਲੇ ਸੂਟ ਨੇ, ਜਿਹੜੇ ਹੁਣ ਤੁਹਾਨੂੰ ਮਿਲ ਜਾਣੇ ਸਾਢੇ ਚਾਰ ਸੌ, ਪੰਜ ਸੌ ਦੀ ਰੇਂਜ 'ਚ। ਚਿਕਨਕਾਰੀ ਦਾ ਦੇਖੋ ਇਹਦੇ ਤੇ ਕੰਮ ਕੀਤਾ, ਡਿਜ਼ਾਈਨਿੰਗ ਹੋਰ ਵੀ ਬੜੀ ਆਈ ਹੈ ਮੇਰੇ ਕੋਲੇ। ਇੱਕ ਆਹ ਦੋ ਮੇਰੇ ਭਾਜੀ ਪ੍ਰਦੀਪ ਜੀ ਇੱਕ ਦੋ ਪੀਸ ਖੋਲ ਕੇ ਦਿਖਾਣਗੇ ਤੁਹਾਨੂੰ, ਆ ਓਪਨ ਕਰਨਗੇ। ਆ ਸਾਰੀ ਡਿਜ਼ਾਈਨਿੰਗ ਬਿਲਕੁਲ ਨਵੀਂ ਆ। ਦੇਖੋ ਜੀ ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਦੁਪੱਟੇ ਨਾਲ ਨੇ, ਸਾਰੀ ਵੈਰਾਈਟੀ ਬਿਲਕੁਲ ਫਰੈਸ਼ ਹੈ। ਹੈਵੀ ਸੂਟ ਵੀ ਪੰਜਾਹ ਪਰਸੈਂਟ ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ। ਦਾਜਵਰੀ ਵਾਲੇ, ਪਾਰਟੀ ਵੇਅਰ, ਲੈਣ ਦੇਣ ਵਾਲੇ, ਆਪਦੇ ਪਾਉਣ ਲਈ, ਕਿਸੇ ਦੇ ਵਿਆਹ ਤੇ ਜਾਣਾ, ਕਿਸੇ ਦੇ ਦੇਣ ਲੈਣ ਕਰਨਾ ਬਹੁਤ। ਲਓ ਵੀਰੇ, ਜਿਹੜੇ ਆਪਾਂ ਦਾਜਵਰੀ ਵਾਲੇ ਸੂਟਾਂ ਦੀ ਗੱਲ ਕੀਤੀ ਸੀ ਉਹ ਦਿਖਾਉਣ ਲੱਗੇ ਆ। ਸਭ ਤੋਂ ਪਹਿਲਾਂ ਆ ਰਿਹਾ ਆਪਣੇ ਕੋਲੇ ਫਰਕਾਬਾਦੀ ਸੂਟ, ਬਰਾਈਡਲ ਟੱਚ ਦੇ ਵਿੱਚ ਹੈ ਔਰ ਇਹਦੇ ਕਲਰ ਬੜੇ ਪਿਆਰੇ ਆਉਂਦੇ ਆ, ਰੈੱਡ, ਮਜੰਟਾ, ਔਰੇਂਜ, ਇਸ ਤਰ੍ਹਾਂ ਦੇ ਕਲਰ ਆਉਂਦੇ ਆ। ਅਗਲਾ ਡਿਜ਼ਾਈਨ ਹੈ ਜੀ ਦਬਕਾ ਵਰਕ, ਲਹਿੰਗਿਆਂ ਵਾਲਾ ਵਰਕ ਹੁਣ ਸੂਟਾਂ ਤੇ ਮਿਲਣ ਜਾ ਰਿਹਾ। ਸਿਮਰ ਬੇਸ ਤੇ ਤੁਹਾਨੂੰ ਬਿਲਕੁਲ ਨਵੇਂ ਕੱਪੜਿਆਂ ਤੇ ਇਹ ਵਰਕ ਮਿਲਣਾ ਜੀ, ਬਿਲਕੁਲ ਨਵੀਂ ਵੈਰਾਈਟੀ, ਕਲਰ ਨਾਲ ਆਉਣਗੇ। ਅਗਲਾ ਡਿਜ਼ਾਈਨ ਹੈ ਜੀ ਮੇਰੇ ਕੋਲੇ ਕ੍ਰਸ਼ ਦੇ ਉੱਤੇ ਜਾਲ ਦੁਪੱਟੇ ਦੇ ਨਾਲ, ਦੋ ਕਲਰ ਆਪਾਂ ਓਪਨ ਕੀਤੇ ਆ, ਦੋਨੇ ਕਲਰ ਹੀ ਬਹੁਤ ਸ਼ਾਨਦਾਰ ਹੈ, ਸਿਮਰ ਦੇ ਉੱਤੇ ਹੈ ਜੀ। ਤੇ ਜਿਹੜਾ ਅਗਲਾ ਡਿਜ਼ਾਈਨ ਹੈ ਇਹ ਆਏਗਾ ਯੈਲੋ ਕਲਰ ਤੇ ਕੜਦਾਣੇ ਦਾ ਵਰਕ ਹੈ ਸਾਰਾ, ਬਹੁਤ ਹੀ ਸੋਹਣਾ ਪੀਸ ਹੈ, ਪੰਜਾਹ ਪਰਸੈਂਟ ਆਫ ਤੇ ਹੈ। ਦਾਜ ਵਰੀ ਵਾਲੇ ਸੂਟ ਆ ਗਏ ਨੇ ਆਪਣੇ ਕੋਲੇ ਪੰਜਾਹ ਪਰਸੈਂਟ ਆਫ ਤੇ। ਤੇ ਇਸ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਆਪਣੇ ਚੈਨਲ ਤੇ ਦੇਖਣ ਨੂੰ ਮਿਲੇਗੀ। YouTube channel ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, Instagram ਦੇ ਪੇਜ ਨੂੰ ਫੋਲੋ ਕਰ ਸਕਦੇ ਹੋ।
ਤੇ ਸਾਡੇ ਨਾਲ ਜੁੜੇ ਰਹੋ, ਨਵੇਂ ਨਵੇਂ ਸੂਟ, ਨਵੇਂ ਨਵੇਂ ਡਿਜ਼ਾਈਨ ਦੇਖਣ ਨੂੰ ਮਿਲਣਗੇ। ਬਹੁਤ ਹੀ ਸੋਹਣੀ ਸੋਹਣੀ ਡਿਜ਼ਾਈਨਿੰਗ ਆਪਣੇ ਕੋਲ ਆ ਚੁੱਕੀ ਹੈ। ਇਹਦੇ ਕਲਰ ਦੇਖੋ ਜੀ, ਕਲਰ ਕਿੰਨੇ ਪਿਆਰੇ ਹੈ, ਬਹੁਤ ਪਿਆਰੇ ਪਿਆਰੇ ਕਲਰ ਹੈ। ਆਹ ਦੇਖੋ, red, magenta, orange, grey, royal blue, ਇਸ ਤਰ੍ਹਾਂ ਦਾ ਕਲਰ ਚਾਰਟ ਆ ਗਿਆ। ਵੀਡੀਓ ਅੱਛੀ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰਨਾ। ਧੰਨਵਾਦ।